ਇੱਕ ਪੌੜੀ ਰਾਤ ਵਾਲੀ ਰਹਿ ਗਈ ਸੀ, ਉਹਨੂੰ ਪੂਰੀ ਕਰਦਾ। ਜਦੋਂ ਬਗਦਾਦ ਗਏ, ਬਗਦਾਦ ਉਹ ਸ਼ਹਿਰ ਹੈ ਜਿਹੜਾ ਪੀਰਾਂ ਦਾ ਗੜ੍ਹ ਅਖਵਾਉਂਦਾ ਹੈ। ਤਾਈਓ ਭਾਈ ਗੁਰਦਾਸ ਜੀ ਨੇ ਕਿਹਾ ਗੜ੍ਹ ਬਗਦਾਦ ਨਿਭਾਏ ਕੈ, ਪੀਰਾਂ ਦਾ ਗੜ੍ਹ ਸੀ ਬਗਦਾਦ। ਜਦੋਂ ਪਾਤਸ਼ਾਹ ਬਗਦਾਦ ਗਏ ਔਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਬਗਦਾਦ ਦੇ ਬਾਹਰ-ਬਾਹਰ ਜਾ ਕੇ ਡੇਰਾ ਕੀਤਾ। ਸ਼ੀਆ ਤੇ ਸੁੰਨੀਆਂ ਦਾ ਇਲਾਕਾ ਹੈ, ਤੁਹਾਨੂੰ ਪਤਾ ਹੈ ਬਗਦਾਦ ਜਿਹੜੇ ਨੇ ਉਹ ਸਾਰੇ ਸੁੰਨੀ ਨੇ। ਜਦੋਂ ਉੱਥੇ ਪਾਤਸ਼ਾਹ ਨੇ ਬਾਹਰ-ਬਾਹਰ ਡੇਰਾ ਕੀਤਾ, ਭਾਈ ਗੁਰਦਾਸ ਜੀ ਲਿਖਦੇ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਸ਼ਹਿਰ ਤੋਂ ਬਾਹਰ-ਬਾਹਰ ਡੇਰਾ ਲਾ ਲਿਆ, ਬਹਿ ਗਏ। ਇੱਕ ਬਾਬਾ ਅਕਾਲ ਰੂਪ, ਪੜੋ, ਇੱਕ ਬਾਬਾ, ਤੁਹਾਡੀ ਆਵਾਜ਼ ਆਉਣੀ ਚਾਹੀਦੀ, ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਦੂਜਾ ਰਵਾਬੀ ਮਰਦਾਨਾ, ਦੂਜਾ ਰਵਾਬੀ ਮਰਦ। ਹੁਣ ਵੇਖਿਓ ਨਾਮ ਦੀ ਸ਼ਕਤੀ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਜਦੋਂ ਫਜ਼ਰ ਦੀ ਨਮਾਜ਼ ਦਾ ਵਕਤ ਹੋਇਆ ਨਾ, ਸਵੇਰ ਦਾ, ਪੂਰੇ ਬਗਦਾਦ ਦੇ ਲੋਕ ਸੁੱਤੇ ਨੇ, ਅਜੇ ਨਮਾਜ਼ ਅਦਾ ਹੋਣੀ ਹੈ, ਅੰਮ੍ਰਿਤ ਵੇਲਾ ਹੋਇਆ। ਪਾਤਸ਼ਾਹ ਨੇ ਕਿਹਾ ਮਰਦਾਨਿਆਂ ਰਵਾਬ ਛੇੜ, ਆਪਾਂ ਖੁਦਾ ਦੀ ਬਾਂਗ ਦਈਏ। ਭਾਈ ਮਰਦਾਨੇ ਰਵਾਬ ਛੇੜੀ। ਪਾਤਸ਼ਾਹ ਬਗਦਾਦ ਦੇ ਬਾਹਰ ਬੈਠਿਆਂ ਬੋਲੇ, ਇੱਕ ਓੰਕਾਰ ਸਤਿਨਾਮ, ਆਖੋ ਇੱਕ ਓਮ ਸਤ, ਉੱਚੀ ਸੁਰ ਚ ਕਹੋ, ਇੱਕ ਓੰਕਾਰ ਸਤਿਨਾਮ, ਇੱਕ ਓਮ ਸਤਿਨਾਮ। ਪੂਰੇ ਬਗਦਾਦ ਵਿੱਚ ਸੁੰਨ ਪੈ ਗਈ, ਹੈਰਾਨ ਹੋ ਗਏ, ਕੌਣ ਗਾ ਰਿਹਾ ਹੈ? ਜਿੰਨੇ ਕਾਜੀ ਹਾਜੀ ਇਕੱਠੇ ਹੋ ਗਏ ਉਸੇ ਵਕਤ, ਜਿੰਨੇ ਪੀਰ ਸਨ ਇਕੱਠੇ ਹੋ ਗਏ ਉਸੇ ਵਕਤ। ਕੌਣ ਗਾ ਰਿਹਾ ਹੈ? ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਸੁਨ ਮੁਨ ਨਗਰੀ ਭਈ, ਦੇਖ ਪੀਰ ਪਿਆ ਹੈਰਾਨਾ।
ਸਭ ਤੋਂ ਵੱਡਾ ਪੀਰ ਦਸਤਗੀਰ ਹੈਰਾਨ ਹੋ ਗਿਆ। ਇਹ ਗਾਉਣ ਵਾਲੇ ਨੇ ਨਗਰੀ ਸੁੰਨ ਕਰ ਦਿੱਤੀ। ਸ਼ਬਦ ਦੀ ਇੰਨੀ ਵੱਡੀ ਤਾਕਤ, ਲੋਕ ਸੁੰਨ ਹੋ ਗਏ ਸੁਣ ਕੇ। ਉਹ ਇਕੱਠੇ ਹੋ ਕੇ ਆਏ। ਪੀਰ ਦਸਤਗੀਰ ਨੇ ਆਪਣੇ ਮੁਰੀਦ ਘੱਲੇ, ਜਾਓ ਪੁੱਛੋ ਕੌਣ ਹੈ। ਉਹਨਾਂ ਜਾ ਕੇ ਦੱਸਿਆ, ਕਹਿੰਦੇ ਜੀ ਕੋਈ ਗੁਰੂ ਨਾਨਕ ਸਾਹਿਬ ਆਏ ਨੇ, ਅਕਾਲ ਰੂਪ ਕਲਯੁਗ ਦੇ ਅਵਤਾਰ, ਨਾਲ ਉਹਨਾਂ ਦੇ ਭਾਈ ਮਰਦਾਨੇ, ਉਹ ਗਾ ਰਹੇ ਨੇ। ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ ਕਿਸ ਕਾ ਘਰ ਹਨ? ਪੁੱਛਿਆ ਪੀਰ ਦਸਤਗੀਰ ਨੇ ਕੌਣ ਹੈ, ਇਹਦਾ ਘਰਾਣਾ ਕੌਣ ਹੈ? ਉਹ ਦੱਸਣ ਵਾਲਿਆਂ ਕਿਹਾ ਜੀ ਗੁਰੂ ਨਾਨਕ ਆਏ ਨੇ। ਪੀਰ ਦਸਤਗੀਰ ਨੇ ਕਿਹਾ ਉਸ ਨਾਨਕ ਨੇ ਬਗਦਾਦ ਵਿੱਚ ਆ ਕੇ ਦੋ ਗਲਤੀਆਂ ਕੀਤੀਆਂ ਨੇ। ਇਸੇ ਵਕਤ ਪੀਰ ਮੁਰੀਦ ਕਾਜੀ ਇਕੱਠੇ ਕਰੋ, ਬਾਬੇ ਨਾਨਕ ਨੂੰ ਹੁਣੇ ਇਸੇ ਵਕਤ ਤਲਬ ਕੀਤਾ ਜਾਏਗਾ। ਗਲਤੀਆਂ ਕਿਹੜੀਆਂ ਨੇ? ਪਹਿਲੀ ਗੱਲ, ਬਗਦਾਦ ਦੇ ਅੰਦਰ ਨਮਾਜ਼ ਦੇ ਵਕਤ ਉਹਨਾਂ ਕਿਸੇ ਹੋਰ ਦਾ ਕਲਾਮ ਪੜ੍ਹਿਆ ਹੈ, ਤੇ ਦੂਜੀ ਗੱਲ, ਸਾਡੇ ਬਗਦਾਦ ਵਿੱਚ ਸਾਜ਼ ਮਨਾਉਣ ਵਜਾਉਣਾ ਮਨ੍ਹਾ, ਉਹ ਰਬਾਬ ਵਜਾ ਕੇ ਗਾ ਰਿਹਾ ਹੈ। ਇੱਥੇ ਸਾਜ਼ ਨਾਲ ਗਾਉਣਾ, ਸਾਜ਼ ਵਜਾਉਣਾ ਮਨ੍ਹਾ ਹੈ, ਉਹ ਸਾਜ਼ ਵਜਾ ਕੇ ਗਾ ਰਿਹਾ ਹੈ। ਇਕੱਠੇ ਹੋ ਗਏ, ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਆਏ। ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਹੈ, ਹੱਥਾਂ ਵਿੱਚ ਵੱਟੇ ਪਕੜੇ ਹੋਏ ਨੇ। ਪੀਰ ਦਸਤਗੀਰ ਨੇ ਕਿਹਾ ਜਦੋਂ ਮੈਂ ਇਸ਼ਾਰਾ ਕਰਾਂ ਪੱਥਰ ਮਾਰ ਮਾਰ ਕੇ ਮਾਰ ਦੇਣੇ ਬਾਬੇ ਨਾਨਕ ਨੂੰ। ਪਰ ਕਿਹਦੇ ਵਿੱਚ ਤਾਕਤ ਹੈ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੱਥਰ ਮਾਰ ਸਕੇ? ਕਿਉਂਕਿ ਸਤਿਗੁਰ ਅਗਮ ਅਗਾਧ ਪੁਰਖ, ਕਿਹੜਾ ਝੱਲੇ ਗੁਰੂ ਦੀ ਝਾਲਾ, ਗੁਰੂ ਨਾਨਕ ਦੀ ਝਾਲ ਕੋਈ ਝੱਲ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਪ੍ਰਤੱਖ ਰੱਬ ਨਿਰੰਕਾਰ ਰੂਪ ਨੇ। ਬਾਬੇ ਨਾਨਕ ਅੱਗੇ ਤਾਂ ਤਿੰਨ ਤਿੰਨ ਸੌ ਸਾਲ ਦੀ ਉਮਰ ਦੇ ਜੋਗੀ, ਰਿੱਧੀਆਂ ਸਿੱਧੀਆਂ ਕਰਾਮਾਤਾਂ ਵਾਲੇ, ਜਿਹੜੇ ਖੜੇ ਖਲੋਤੇ ਮੰਤਰ ਪੜ੍ਹ ਕੇ ਰੂਪ ਬਦਲ ਲੈਂਦੇ ਸੀ, ਉਹਨਾਂ ਦੀ ਪੇਸ਼ ਨਹੀਂ ਚੱਲੀ ਗੁਰੂ ਨਾਨਕ ਸਾਹਿਬ ਮਹਾਰਾਜ। ਗੁਰੂ ਨਾਨਕ ਸਾਹਿਬ ਦੀ ਝਾਲ ਕੌਣ ਝੱਲ ਸਕਦਾ ਹੈ? ਉਹ ਭਾਗਾਂ ਵਾਲਿਓ, ਮੇਰੇ ਮਨ 'ਚ ਸਵੇਰੇ ਹੀ ਸੁਣਦਿਆਂ ਇਹ ਵਿਚਾਰ ਆਈ, ਐ ਸੱਚੇ ਪਾਤਸ਼ਾਹ, ਇਹ ਤੇਰੇ ਤੋਂ ਵੱਡੀ ਹੋਰ ਕੋਈ ਕਰਾਮਾਤ ਕਰ ਨਹੀਂ ਸਕਦਾ। ਆ ਵੀ ਤੇਰੀ ਬਖਸ਼ਿਸ਼ ਹੈ ਕਿ ਤੇਰੀ ਨਦਰ ਕਿਰਪਾ ਨਾਲ ਦੇਸ਼ ਦੇ ਰਾਜੇ ਦੇ ਮਨ ਵਿੱਚ ਐਸੀ ਸੁਮੱਤ ਵੱਜੀ ਹੈ, ਉਹਨੇ ਉੱਠ ਕੇ ਸਵੇਰੇ ਕਹਿ ਦਿੱਤਾ ਨਾ ਤਿੰਨੇ ਕਾਨੂੰਨ ਰੱਦ ਹੈ। ਇਹ ਮੇਰੇ ਗੁਰੂ ਨਾਨਕ ਸਾਹਿਬ ਦੀ ਨਜ਼ਰ ਹੋਈ ਹੈ। ਐਵੇਂ ਕੋਈ ਬੰਦਾ ਕਵੇ ਜੀ ਅਸੀਂ ਕਰਾ ਲਏ, ਅਸੀਂ ਨਹੀਂ ਕਰਾਏ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਨਜ਼ਰ ਹੈ। ਹਰ ਸਿੱਖ ਦੀ ਅਰਦਾਸ ਸੀ, ਪਾਤਸ਼ਾਹ ਜੇ ਬਾਬਰ ਨੂੰ ਜਾਬਰ ਕਹਿ ਸਕਦਾ ਤੂੰ ਕਹਿ ਸਕਦਾ, ਜੇ ਤੇਰੀ ਜ਼ੁਬਾਨ ਦਾ ਬੋਲ ਬਾਬਰ ਨੂੰ ਬਦਲ ਸਕਦਾ ਤੇ ਗੱਲ ਹੀ ਕੁਛ ਨਹੀਂ। ਇਹ ਕੀ ਹੈ?
ਗੁਰੂ ਨਾਨਕ ਬਦਲ ਦਿੰਦੇ ਨੇ। ਖੈਰ, ਸਤਿਗੁਰੂ ਸਾਹਿਬ ਦਾ ਭਲਾ ਕਰਨ। ਆਪਾਂ ਕਿਸੇ ਅਹੰਕਾਰ ਵਿੱਚ ਕੋਈ ਹੋਰ ਆਲੇ ਦੁਆਲੇ ਗੱਲਾਂ ਨਹੀਂ ਕਰਨੀਆਂ, ਸ਼ੁਕਰਾਨਾ ਕਰਨਾ। ਸਿੱਖ ਕਦੇ ਹੰਕਾਰੀ ਨਹੀਂ ਹੁੰਦਾ। ਜਿਹੜੇ ਲੋਕ ਜਿੱਤ ਦੇ ਜਸ਼ਨ ਢੋਲ ਵਜਾ ਵਜਾ ਕੇ ਕਰਦੇ ਨੇ, ਜਿੱਦਣ ਹਾਰ ਗਲ ਪੈਂਦੀ, ਹਾਰਟ ਅਟੈਕ ਵੀ ਉਹਨਾਂ ਨੂੰ ਹੁੰਦਾ। ਇਸ ਲਈ ਸਿੱਖ ਕਦੇ ਹੰਕਾਰੀ ਨਹੀਂ ਹੁੰਦਾ। ਉਹ ਹਰ ਸੁੱਖ ਵਿੱਚ ਸ਼ੁਕਰਗੁਜ਼ਾਰ ਰਹਿੰਦਾ ਰੱਬ ਦਾ, ਉਹ ਕਦੇ ਹਉਮੈ ਦਾ ਇਜ਼ਹਾਰ ਨਹੀਂ ਕਰਦਾ। ਇੱਥੋਂ ਤੱਕ ਮੇਰੇ ਦਸਮ ਪਾਤਸ਼ਾਹ ਨੇ ਚੌਦਾਂ ਜੰਗਾਂ ਜਿੱਤੀਆਂ। ਜੰਗ ਜਿੱਤਣ ਤੋਂ ਬਾਅਦ ਕਲਗੀਧਰ ਪਾਤਸ਼ਾਹ ਦਾ ਕੀ ਕਹਿਣਾ ਹੈ? ਜੁਗ ਜੁੱਧ ਜਿੱਤੇ ਇਨਹੀ ਕੇ ਪ੍ਰਸਾਦ। ਇਹ ਥੋੜੀ ਕਿ ਮੈਂ ਜਿੱਤ ਲਿਆ। ਜਦੋਂ ਗੱਲ ਫਤਿਹ ਦੀ ਆਈ, ਜਦੋਂ ਗੱਲ ਜਿੱਤ ਦੀ ਆਈ, ਉਦੋਂ ਪਾਤਸ਼ਾਹ ਨੇ ਕਿਹਾ ਨਾ ਖਾਲਸਾ ਮੇਰਾ ਨਾ ਜਿੱਤ ਮੇਰੀ ਹੈ। ਉਹ ਦੁਨੀਆ ਦੇ ਲੋਕੋ, ਖਾਲਸਾ ਵੀ ਵਾਹਿਗੁਰੂ ਦਾ ਤੇ ਜਿੱਤ ਵੀ ਵਾਹਿਗੁਰੂ ਦੀ। ਤਾਂ ਕਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੈਰ, ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਪੱਥਰ ਲੈ ਕੇ ਆ ਗਏ ਬਗਦਾਦ ਦੇ ਪੀਰ। ਕਹਿੰਦੇ ਪੁੱਛਿਆ ਫਿਰ ਕਹਿ ਦਸਤਗੀਰ, ਕੌਣ ਫਕੀਰ ਕਿਸ ਕਾ ਘਰ ਆਨਾ। ਫੇਰ ਦੁਹਰਾਇਣ ਦਸਤਗੀਰ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਆ ਗਏ। ਜਦੋਂ ਮੁਰੀਦਾਂ ਜਾ ਕੇ ਕਿਹਾ ਬਾਬਾ ਨਾਨਕ ਆਇਆ, ਤੇ ਫਿਰ ਨਾਲ ਦਸਤਗੀਰ ਵੀ ਆ ਗਿਆ। ਪਾਤਸ਼ਾਹ ਨੇ ਹੁਣ ਜਿਹੜੀ ਬਾਂਗ ਦਿੱਤੀ ਸਾਰਿਆਂ ਨੂੰ ਇਕੱਠੇ ਕਰਕੇ, ਉਹ ਬੜੀ ਅਨੋਖੀ ਸੀ। ਜਦੋਂ ਸਾਰੇ ਇਕੱਠੇ ਹੋ ਗਏ ਨਾ, ਇਤਰਾਜ਼ ਤਾਂ ਉਹਨਾਂ ਨੂੰ ਇਹ ਸੀ ਫਿਰ ਰਬਾਬ ਨਾਲ ਕਿਉਂ ਗਾਉਂਦੇ ਨੇ। ਜਿਹੜੀ ਗੱਲ ਅਗਲੀ ਕਹੀ ਉਹ ਤਾਂ ਫਿਰ ਸਾਰੇ ਪੀਰ ਦਸਤਗੀਰ ਵਰਗੇ ਛੋਟੇ ਵੱਡੇ ਪੀਰ ਹਿੱਲ ਗਏ ਨਾ। ਪਾਤਸ਼ਾਹ ਨੇ ਫਿਰ ਕੀ ਕਿਹਾ ਸੁਣਿਓ। ਹਜ਼ੂਰ ਉੱਚੀ ਆਵਾਜ਼ 'ਚ ਬੋਲੇ, ਕਹਿੰਦੇ ਪਾਤਾਲਾਂ ਪਾਤਾਲ ਲੱਖ। ਹਜ਼ੂਰ ਨੇ ਉੱਚੀ ਸੁਰ ਵਿੱਚ ਬਾਂਗ ਦਿੱਤੀ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਪੜੋ ਓੜਕ ਓੜਕ ਭਾਲ ਥਕੇ ਵੇਦ ਕਹਿਣੇ ਇੱਕ ਬਾਤ। ਪਾਤਾਲਾਂ ਆਕਾਸ਼ ਲੱਖ ਓੜਕ ਭਾਲੀ ਖਬਰ ਸੁਣਾਈ। ਦਸਤਗੀਰ ਤਾਂ ਐ ਗੁੱਸੇ 'ਚ ਆ ਗਿਆ ਜਿਵੇਂ ਸੱਪ ਨੇ ਡੰਗ ਲਿਆ ਹੋਵੇ। ਉਹਦੇ ਸੀਨੇ ਤੇ ਸੱਪ ਲਿਟਣ ਲੱਗ ਪਿਆ। ਉਹਨੇ ਕਿਹਾ ਬਾਬਾ ਤੂੰ ਤੀਜੀ ਗਲਤੀ ਕਰ ਲਈ ਹੈ, ਤੂੰ ਕੱਲਾ ਰਬਾਬ ਨਾਲ ਗਾਇਆ ਨਹੀਂ, ਤੂੰ ਸਾਡੇ ਇਸਲਾਮ ਦੇ ਖਿਲਾਫ ਵੀ ਬੋਲ ਪਿਆ। ਪਾਤਸ਼ਾਹ ਨੇ ਕਿਹਾ ਨਹੀਂ, ਤੁਹਾਨੂੰ ਭੁਲੇਖਾ ਹੈ। ਕਹਿੰਦਾ ਜੀ ਭੁਲੇਖਾ ਕਿਉਂ ਹੈ? ਸਾਡੇ ਰਾਹਬਰਾਂ ਨੇ ਕਿਹਾ ਚੌਦਾਂ ਲੋਕ ਨੇ, ਚੌਦਾਂ ਤਬਕ, ਸੱਤ ਪਤਾਲ ਸੱਤ ਆਕਾਸ਼, ਤੇ ਬਾਬਾ ਤੂੰ ਲੱਖਾਂ ਹੀ ਲੱਖਾਂ ਕਹੀ ਜਾਂਦਾ, ਇਹ ਤਾਂ ਸਾਡੇ ਧਾਰਮਿਕ ਗ੍ਰੰਥ ਦੇ ਉਲਟ ਹੈ। ਸਾਡੇ ਸ਼ਹਿਰ ਵਿੱਚ ਬਹਿ ਕੇ ਸਾਡੇ ਖਿਲਾਫ ਕਹਿੰਦਾ, ਸਾਡਾ ਰਾਹਬਰ ਕਹਿੰਦਾ ਚੌਦਾਂ ਨੇ, ਤੂੰ ਲੱਖਾਂ ਕਹਿੰਦਾ ਕਿ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਤੁਹਾਨੂੰ ਭੁਲੇਖਾ ਹੈ, ਤੁਹਾਡੇ ਹਜ਼ਰਤ ਮੁਹੰਮਦ ਸਾਹਿਬ ਨੇ ਸਹੀ ਕਿਹਾ, ਗਲਤ ਨਹੀਂ ਕਿਹਾ। ਸਾਰੇ ਮੁਸਲਮਾਨ ਸ਼ਾਂਤ ਹੋ ਗਏ ਇੱਕਦਮ, ਕਹਿੰਦੇ ਪਾਤਸ਼ਾਹ ਤਾਂ ਸਹੀ ਕਹਿਣ ਲੱਗ ਪਏ। ਸਤਿਗੁਰਾਂ ਕਿਹਾ ਭਾਈ ਹਜ਼ਰਤ ਸਾਹਿਬ ਨੇ ਸਹੀ ਕਿਹਾ, ਹਜ਼ਰਤ ਮੁਹੰਮਦ ਸਾਹਿਬ ਨੇ, ਉਹਨਾਂ ਗਲਤ ਨਹੀਂ ਕਿਹਾ। ਉਹਨਾਂ ਕਿਹਾ ਚੌਦਾਂ ਲੋਕ ਨੇ, ਸੱਤ ਪਤਾਲ ਸੱਤ ਆਕਾਸ਼, ਚੌਦਾਂ ਤਬਕ ਨੇ। ਪਾਤਸ਼ਾਹ ਕਹਿੰਦੇ ਉਹਨਾਂ ਸੱਚ ਕਿਹਾ, ਪਰ ਮੈਂ ਵੀ ਸੱਚ ਕਹਿ ਰਿਹਾ। ਪਤਾ ਕਿਉਂ? ਉਹ ਜਿੰਨੇ ਹਜ਼ਰਤ ਮੁਹੰਮਦ ਸਾਹਿਬ ਨੂੰ ਨਜ਼ਰ ਆਏ ਉਹ ਨਹੀਂ ਕਹਤੇ, ਜਿੰਨੇ ਮੈਨੂੰ ਨਜ਼ਰ ਆ ਰਹੇ ਮੈਂ ਕਹਿ ਰਿਹਾ, ਗਲਤ ਕੋਈ ਵੀ ਨਹੀਂ। ਜਿੰਨੇ ਹਜ਼ਰਤ ਮੁਹੰਮਦ ਸਾਹਿਬ ਨੂੰ ਨਜ਼ਰ ਆਏ ਉਹਨੇ ਕਹਿ ਦਿੱਤੇ ਉਮਤ ਨੂੰ, ਉਹਨਾਂ ਨੂੰ ਚੌਦਾਂ ਨਜ਼ਰ ਆਏ ਉਹਨੇ ਚੌਦਾਂ ਬੋਲ ਦਿੱਤੇ। ਮੈਨੂੰ ਲੱਖਾਂ ਹੀ ਦਿਸ ਰਹੇ ਨੇ ਕੁਦਰਤ ਵਿੱਚ, ਮੈਂ ਲੱਖਾਂ ਹੀ ਕਹਿ ਰਿਹਾ। ਨਾ ਹਜ਼ਰਤ ਮੁਹੰਮਦ ਸਾਹਿਬ ਨੇ ਗਲਤ ਕਿਹਾ, ਨਾ ਮੈਂ ਗਲਤ ਕਿਹਾ, ਤੁਸੀਂ ਲੋਕ ਸੋਚਣ ਵਾਲੇ ਗਲਤ ਸੋਚ ਰਹੇ ਹੋ। ਦਸਤਗੀਰ ਦੀਆਂ ਅੱਖਾਂ ਝੁਕ ਗਈਆਂ। ਹੁਣ ਦਸਤਗੀਰ ਪੀਰ ਬੋਲਿਆ, ਕਹਿੰਦਾ ਬਾਬਾ ਸਿੱਧ ਕਰ ਸਕਦਾ ਵੀ ਲੱਖਾਂ ਪਤਾਲ ਆਕਾਸ਼ ਹੈ, ਸਿੱਧ ਕਰ ਸਕਦਾ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਐਲਾਨ ਕਰਕੇ ਕਿਹਾ ਸਿੱਧ ਕਰ ਸਕਦਾ। ਇੱਕ ਵਾਰ ਆਖੋ ਸਤਨਾਮ ਸ੍ਰੀ। ਬਾਬਾ ਦਿਖਾ ਸਕਦਾ, ਲੱਖਾਂ ਪਤਾਲ ਆਕਾਸ਼ ਵਿਖਾ ਸਕਦਾ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਵਿਖਾ ਸਕਦਾ ਬਈ। ਹੁਣ ਜਿਨ੍ਹਾਂ ਦੇ ਹੱਥ ਵਿੱਚ ਵੱਟੇ ਸੀ ਨਾ, ਡਿੱਗ ਪਏ, ਇਹ ਤਾਂ ਵਿਖਾਉਣ ਤੇ ਆ ਗਏ ਨੇ। ਇਹ ਤਾਂ ਇਸ ਚੈਲੰਜ ਨੂੰ ਮੰਨ ਲਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿ ਮੈਂ ਵਿਖਾ ਸਕਦਾ। ਪਾਤਾਲਾਂ ਆਕਾਸ਼ ਲੱਖ ਓੜਕ ਬਾਲੀ ਖਬਰ ਸੁਣਾਈ, ਪੁੱਛਿਆ ਫਿਰ ਕਹਿ ਦਸਤਗੀਰ ਅਸਾਂ ਵੀ ਦੇਖਾਂ ਜੋ ਤੋਹੇ ਪਾਈ। ਸਾਨੂੰ ਵਿਖਾ ਸਕਨੇ ਜੋ ਤੁਸੀਂ ਵੇਖਿਆ? ਸਾਹਿਬ ਨੇ ਕਿਹਾ ਵਿਖਾ ਸਕਨੇ, ਪਰ ਦਸਤਗੀਰ ਇੱਕ ਸ਼ਰਤ ਹੈ ਮੇਰੀ, ਜਿਹਦੇ ਤੇ ਤੈਨੂੰ ਵਿਸ਼ਵਾਸ ਹੈ ਉਹ ਬੰਦਾ ਲਿਆ ਕੇ ਮੂਹਰੇ ਬਿਠਾ ਦੇ, ਉਹਨੂੰ ਦਿਖਾ ਦਾਂਗਾ। ਜਿਹਦੇ ਤੇ ਤੈਨੂੰ ਵਿਸ਼ਵਾਸ ਹੈ ਉਹ ਬੰਦਾ ਲਿਆ ਕੇ ਮੂਹਰੇ ਬਿਠਾ ਦੇ, ਮੈਂ ਉਹਨੂੰ ਵਿਖਾ ਸਕਦਾ ਲੱਖਾਂ ਪਤਾਲ ਆਕਾਸ਼। ਬੜੀ ਵੱਡੀ ਕਰਾਮਾਤ ਸੀ ਜੀ। ਪੀਰ ਦਸਤਗੀਰ ਨੇ ਆਪਣੇ ਸੈਂਕੜੇ ਮੁਰੀਦਾਂ ਚੇਲਿਆਂ ਵੱਲ ਨਜ਼ਰ ਮਾਰੀ, ਕਿਹਦੇ ਤੇ ਵਿਸ਼ਵਾਸ ਕਰਾਂ, ਕਿਹਦੇ ਤੇ ਵਿਸ਼ਵਾਸ ਕਰਾਂ। ਫੈਸਲਾ ਪਤਾ ਕੀ ਕੀਤਾ? ਉਹਨੇ ਆਪਣੇ ਬੇਟੇ ਦੀ ਬਾਂਹ ਪਕੜ ਕੇ ਸਾਰਿਆਂ ਚੋਂ ਮੂਹਰੇ ਬਿਠਾਤਾ, ਮੇਰੇ ਬੇਟੇ ਨੂੰ ਬਿਠਾ ਦਿਓ, ਮੈਨੂੰ ਵਿਸ਼ਵਾਸ ਹੈ ਮੇਰੇ ਆਪਣੇ ਪੁੱਤ ਤੇ, ਹੋਰ ਨਹੀਂ ਕਿਸੇ ਤੇ। ਮੈਨੂੰ ਆਪਣੇ ਬੇਟੇ ਤੇ ਵਿਸ਼ਵਾਸ ਹੈ, ਮੈਂ ਸਭ ਮੁਰੀਦਾਂ ਨਾਲੋਂ ਆਪਣੇ ਬੇਟੇ ਤੇ ਵਿਸ਼ਵਾਸ ਕਰਦਾ, ਇਹਨੂੰ ਵਿਖਾ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਲਿਆ ਮੂਹਰੇ ਬਿਠਾ।
ਕਹਿੰਦੇ ਫਿਰ ਮੋਹਰੇ ਬਿਠਾਤਾ, ਨਾਲ ਲੀਤਾ ਬੇਟਾ ਪੀਰ ਦਾ, ਸਾਹਮਣੇ ਬਿਠਾਇਆ, ਨਾਲ ਲੀਤਾ ਬੇਟਾ ਪੀਰ ਦਾ। ਉਹਨੂੰ ਪਾਤਸ਼ਾਹ ਨੇ ਕਿਹਾ, ਬੇਟਾ ਅੱਖਾਂ ਬੰਦ ਕਰ, ਜੋ ਅਸੀਂ ਕਵਾਂਗੇ ਉਸ ਤਰ੍ਹਾਂ ਕਰ। ਸਾਹਮਣੇ ਪੀਰ ਦਸਤਗੀਰ ਦਾ ਬੇਟਾ ਬਹਿ ਗਿਆ। ਬਸ ਅੱਖਾਂ ਬੰਦ ਕਰਨ ਦੀ ਦੇਰ ਸੀ, ਮੇਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕੋ ਸੁਰ ਵਿੱਚ ਕਿਹਾ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਨਾਮ। ਐਸੀ ਸੁਰਤ ਪੀਰ ਦਸਤਗੀਰ ਦੇ ਬੇਟੇ ਦੀ ਜੁੜੀ। ਪਾਤਸ਼ਾਹ ਉਹਦੇ ਸਾਹਮਣੇ, ਸਰੀਰ ਉਹਦਾ ਉੱਥੇ ਪਿਆ, ਉਹਦੀ ਸੁਰਤ ਨੂੰ ਚੁੱਕ ਕੇ ਲੈ ਗਏ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਨਾਲ ਲੀਤਾ ਬੇਟਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ, ਭਰ ਕੱਚ ਕੌਲ ਪ੍ਰਸ਼ਾਦ ਦਾ, ਧੁਰੋਂ ਪਤਾਲੋਂ ਲਈ ਕੜਾਹੀ, ਜ਼ਾਹਰ ਕਲਾ ਨਾ ਛਪੈ ਛਪਾਈ। ਅੱਜ ਕਲਾ ਜ਼ਾਹਰ ਕਰਤੀ ਪਾਤਸ਼ਾਹ ਨੇ, ਛਪਾਈ ਨਹੀਂ। ਜੋ ਲੱਖਾਂ ਪਤਾਲ ਆਕਾਸ਼ ਇੱਕੋ ਅੱਖ ਫੁਰਕ ਵਿੱਚ ਸਭ ਦਿਖਲਾਈ, ਅੱਖ ਫੁਰਕ ਵਿੱਚ ਸਭ ਦਿਖਲਾਈ। ਥੋੜੇ ਮਿੰਟਾਂ ਬਾਅਦ ਜਦੋਂ ਸਰੀਰ ਵਿੱਚ ਸੁਰਤ ਆਈ ਨਾ, ਪਾਤਸ਼ਾਹ ਨੇ ਕਿਹਾ, ਦਸਤਗੀਰ ਪੁੱਛ ਆਪਣੇ ਬੇਟੇ ਤੋਂ। ਉਹ ਪੀਰ ਦਸਤਗੀਰ ਦਾ ਬੇਟਾ ਕੁਝ ਦੱਸਣ ਦੇ ਯੋਗ ਹੀ ਨਹੀਂ ਰਿਹਾ। ਉਹਦੀਆਂ ਅੱਖਾਂ ਚੋਂ ਨੀਰ ਝੱਲ ਰਿਹਾ ਸੀ, ਇਸ ਤਰ੍ਹਾਂ ਨੀਰ ਡੁੱਲ ਡੁੱਲ ਪੈਂਦਾ, ਚਿਹਰਾ ਸੁਰਖ ਲਾਲ ਹੈ। ਉਹਨੇ ਇੱਕੋ ਗੱਲ ਹੱਥ ਚੁੱਕ ਕੇ ਕਹੀ, ਗੁਰੂ ਨਾਨਕ ਖੁਦਾ ਹੈ, ਖੁਦਾ ਹੈ, ਅੱਲਾ ਹੈ। ਸਭ ਪੈਗਾਮ ਜਿੰਨੀ ਉਮਤ ਸੁਣ ਰਹੀ ਸੀ ਹੈਰਾਨ ਹੋ ਗਏ। ਔਰ ਸਾਧ ਸੰਗਤ, ਉਹ ਪੀਰ ਦਸਤਗੀਰ ਦਾ ਬੇਟਾ ਇੱਕੋ ਗੱਲ ਕਹਿੰਦਾ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ, ਗੱਜ ਕੇ ਬਲਿਹਾਰੀ, ਤੇਰਾ ਅੰਤ ਨ ਜਾਈ ਲਖਿਆ, ਤੇਰਾ ਅੰਤ ਨ ਜਾਈ ਲਖਿਆ, ਤੇਰਾ ਅੰਤ ਨ ਜਾਈ, ਤੇਰਾ ਅੰਤ ਨ।
ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਬਲਿਹਾਰੀ। ਜਦੋਂ ਪੀਰ ਦਸਤਗੀਰ ਦੇ ਬੇਟੇ ਨੇ ਕਿਹਾ ਗੁਰੂ ਨਾਨਕ ਅੱਲਾ ਹੈ, ਅੱਲਾ ਹੈ, ਅੱਲਾ ਹੈ, ਪੂਰਾ ਬਗਦਾਦ ਗੂੰਜ ਉੱਠਿਆ। ਔਰ ਸਾਧ ਸੰਗਤ ਫਿਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਝੁੱਕ ਕੇ ਬਗਦਾਦ ਦੇ ਵੱਡੇ ਵੱਡੇ ਪੀਰ ਵੀ ਕਹਿੰਦੇ ਨੇ, ਬਾਬਾ ਨਾਨਕ ਤੂੰ ਜ਼ਾਹਰ ਪੀਰ ਹੈ, ਤੂੰ ਜਗਤ ਗੁਰ ਬਾਬਾ ਹੈ। ਜ਼ਾਹਰ ਪੀਰ ਜਗਤ ਗੁਰ ਬਾਬਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਆਵਾਜ਼ ਨਾਲ ਪੂਰਾ ਬਗਦਾਦ ਸ਼ਹਿਰ ਗੂੰਜ ਗਿਆ। ਸਾਧ ਸੰਗਤ, ਜਿਸ ਪਾਤਸ਼ਾਹ ਨੂੰ ਮੰਦਰਾਂ ਵਿੱਚ, ਮਸੀਤਾਂ ਵਿੱਚ, ਮੱਕੇ ਵਿੱਚ ਪੂਜਿਆ ਗਿਆ, ਤੁਸੀਂ ਭਾਗਾਂ ਵਾਲੇ ਹੋ, ਉਸ ਗੁਰੂ ਦੀ sikhi ਦੇ ਵਿਹੜੇ ਵਿੱਚ ਤੁਹਾਡਾ ਜਨਮ ਹੋਇਆ। ਅਰਦਾਸ ਕਰਿਓ, ਪਾਤਸ਼ਾਹ ਸਾਡਾ ਇਹ ਜੀਵਨ ਜਨਮ sikhi ਵਿੱਚ ਰਹਿੰਦਿਆਂ ਸਫਲ ਹੋ ਜਾਏ।